ਉਹ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Bains Breeding Farm YouTube channel ਤੇ। ਸੋ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਕਾਫੀ ਦਿਨਾਂ ਬਾਅਦ ਸੇਲ ਵਾਲੇ ਪਸ਼ੂਆਂ ਦੀ। ਸੋ ਜੋ ਸਕਰੀਨ ਤੇ ਤੁਸੀਂ ਜਗ੍ਹਾ ਤੇ ਪਸ਼ੂ ਖੜੇ ਦੇਖ ਰਹੇ ਹੋ, ਬਾਈ ਨਰੇਸ਼ਪੁਰੀ ਹੋਰਾਂ ਦੀ ਆਪਾਂ ਅੱਗੇ ਵੀਡੀਓ ਕਵਰ ਕਰਦੇ ਸੀ। ਅੱਜ ਫੇਰ ਬਾਈ ਹੋਰਾਂ ਦੇ ਚਾਰ ਤੋਂ ਪੰਜ ਨਗ ਜਿਹੜੇ ਕਿ ਫੋਰ ਸੇਲ ਆ, ਦੋ ਗਾਈਆਂ ਤੇ ਕੁਝ ਮੱਝਾਂ ਵਿਕਾਊ ਆ। ਸਾਰੀ ਇਹਨਾਂ ਦੀ ਆਪਾਂ ਡਿਟੇਲ ਬਾਈ ਹੋਰਾਂ ਤੋਂ ਲਵਾਂਗੇ। ਸੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਤਸੱਲੀ ਉਹ ਤੁਸੀਂ ਖੁਦ ਕਰ ਲਿਆ ਜੇ। ਬਾਕੀ ਜਿਹੜੀ ਬੇਸਿਕ ਜੀ ਜਾਣਕਾਰੀ ਹੁੰਦੀ ਆ, ਆਪਾਂ ਤੁਹਾਡੀ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਤਾਈਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹੁੰਨੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਰਦੇ ਆ ਬਾਈ ਹੋਰਾਂ ਨਾਲ ਗੱਲਬਾਤ ਤੇ ਹਰੇਕ ਪਸ਼ੂ ਦੀ ਆਪਾਂ ਡਿਟੇਲ ਲੈਂਦੇ ਆ। ਹਾਂਜੀ ਬਾਈ ਜੀ, ਆਜੋ ਨੇੜੇ ਆਪਾਂ ਪਹਿਲਾਂ ਤਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਜੀ?
ਤੇ ਹਾਂਜੀ ਵਧੀਆ। ਕੀ ਰਿਸਪੌਂਸ ਰਹਿੰਦਾ ਆਪਣੀ ਵੀਡੀਓ ਦਾ?
ਹਾਂਜੀ, ਬਹੁਤ ਵਧੀਆ ਰਿਸਪੌਂਸ ਹੈ ਜੀ।
ਚਲੋ ਸ਼ੁਕਰ ਹੈ ਜੀ।
ਹਾਂ।
ਤੇ ਪਿਛਲੇ ਜਾਨਵਰ ਹੋ ਗਏ ਸੇਲ?
ਹਾਂਜੀ ਹਾਂਜੀ, ਹੋ ਗਏ ਸੇਲ ਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਠੀਕ ਹੈ। ਤੇ ਓਕੇ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰੀਏ, ਕਿੰਨੇ ਜਾਨਵਰ ਸੇਲ ਵਾਲੇ ਆਪਣੇ?
ਆਪਣੇ ਕੋਲ ਦੋ ਗਾਵਾਂ ਤੇ ਦੋ ਮੱਝਾਂ ਸੇਲ ਆ ਜੀ।
ਠੀਕ ਹੈ ਜੀ।
ਦੋਵੇਂ ਨੀਲੀ ਰਾਵੀ ਦੀਆਂ ਮੱਝਾਂ, ਬਹੁਤ ਵਧੀਆ, ਦੂਜੇ ਸੂਏ ਮੱਝ ਹੈ ਜੀ।
ਠੀਕ ਹੈ। ਠੀਕ ਹੈ। ਚਾਰੇ ਪਾਸੋਂ ਸੂਣ ਵਾਲੇ ਹੀ ਆਪਣੇ?
ਹਾਂ, ਹਾਂਜੀ ਹਾਂਜੀ, ਚਾਰੇ ਸੂਣ ਵਾਲੇ ਆ।
ਓਕੇ। ਹਾਂਜੀ, ਕੀ ਡਿਟੇਲ ਆ ਬਾਈ ਇਹਦੀ?
ਇਹਦੀ ਡਿਟੇਲ ਦੂਜੇ ਸੂਏ ਮੱਝ ਸੂਣੀ ਹੈ ਜੀ, ਹਜੇ ਹਫਤੇ ਤੋਂ ਦਸ ਦਿਨ ਲੈਂਦੀ ਹੈ।
ਜੀ। ਠੀਕ ਹੈ।
ਠੀਕ ਹੈ ਜੀ, ਬਹੁਤ ਸੀਲ ਠੰਡੀ ਮੱਝ ਹੈ, ਪੰਦਰਾਂ ਸੋਲਾਂ ਲੀਟਰ ਦੀ ਫੁੱਲ ਗਰੰਟੀ ਹੈ ਮੱਝ ਦੀ। ਹਾਂਜੀ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਥਣਾਂ ਨੂੰ ਲਾਈ ਜਾਓ, ਕੁਛ ਕਰੀ ਜਾਓ।
ਓਕੇ, ਪੰਦਰਾਂ ਸੋਲਾਂ ਕਿਲੋ ਦੁੱਧ ਦਊਗੀ ਇਹ ਵੀ। ਉੱਤੋਂ ਪਿੱਠ ਪੁੜੇ ਦੀ ਕੁਆਲਿਟੀ ਬੜੀ ਆ ਮੱਝ ਦੀ, ਤੇ ਨੀਲੀ ਜੇ ਆਪਾਂ ਕਹਿ ਸਕਦੇ ਪਿਓਰ, ਅੱਖਾਂ 'ਚ ਵੀ ਜਵਾਬ ਆ, ਮੱਥੇ 'ਚ ਫੁੱਲ ਆ ਤੇ ਪੈਰ ਵੀ ਸੱਜਣ ਗੁਲਾਬੀ ਆ, ਚਿੱਟੇ ਨਹੀਂ ਹੈਗੇ।
ਪਿੱਠ ਪੂੜੀ, ਕੱਦ ਕਾਠ ਪੂਰਾ ਵਧੀਆ ਜੀ। ਹਾਂਜੀ, ਪਿਓਰ ਪਿਓਰ ਨੀਲੀ ਹੈ ਜੀ। ਹਾਂਜੀ। ਹਾਂ,
ਪਿਓਰਟੀ 'ਚ ਆ ਪੂਰੀ ਝੋਟੀ। ਬਾਕੀ ਕਿੰਨਾ ਸਮਾਂ ਪੈਂਡਿੰਗ ਆ ਬਾਈ ਇਸ ਦਾ ਸੂਣ 'ਚ?
ਇਹਦਾ ਬਸ ਹਫਤੇ ਤੋਂ ਦਸ ਦਿਨ ਦੀ ਪੈਂਡਿੰਗ ਹੈ ਬਸ।
ਠੀਕ ਹੈ।
ਹਾਂਜੀ।
ਬਾਕੀ ਆਪਾਂ ਸੱਜਣ ਨੂੰ ਖੋਲ ਕੇ ਨਹੀਂ ਦਿਖਾਉਂਦੇ ਕਿਉਂਕਿ ਨਾ ਹਜੇ ਮੱਝ ਕੱਚੀ ਆ, ਹੈਗਾ ਹਜੇ ਹਵਾਨੇ ਦੀ ਇਹਦੀ ਤਿਆਰੀ ਬਾਕੀ ਹੈ। ਬਾਕੀ ਹਵਾਨਾ ਵੀ ਇਹਦਾ ਫਿਕਸ ਜਿਹਾ ਹੀ ਲੱਗਦਾ ਬਾਈ, ਹਨਾ?
ਹਾਂ ਹਾਂ।
ਬਿਲਕੁਲ ਫਿਕਸ ਆਰਡਰ ਹੈ ਇਸਦਾ।
ਹਾਂਜੀ।
ਉਦੋਂ ਅੱਗੇ ਨੀਲੀ ਰਾਵੀ ਦੀ ਕਾਫੀ ਚੰਗੀ ਮੱਝ ਖੜੀ ਹੈ, ਇਹ ਵੀ ਸੂਣ ਵਾਲੀ ਮੇਰੇ ਹਿਸਾਬ ਨਾਲ।
ਹਾਂਜੀ।
ਇਹਦੀ ਵੀ ਆਪਾਂ ਡਿਟੇਲ ਪੁੱਛਦੇ ਹਾਂ। ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਤੀਜੇ ਸੂਏ ਸੂਣਾ ਮੱਝ ਨੇ, ਤੀਜੇ ਸੂਏ ਸੂਣਾ ਮੱਝ ਨੇ।
ਹਾਂਜੀ, ਠੀਕ ਹੈ।
ਬਹੁਤ ਚੰਗੀ ਮੱਝ ਹੈ, ਵੀਹ ਲੀਟਰ ਦੀ ਫੁੱਲ ਗਰੰਟੀ ਕੀਤੀ ਮਾਲਕਾਂ ਨੇ, ਵੀਹ ਲੀਟਰ ਦੁੱਧ ਪਾ ਜੂਗੀ।
ਠੀਕ ਹੈ।
ਕੱਦ ਕਾਠ ਵੀ ਵੇਖ ਲਓ, ਮੇਰੇ ਹਿਸਾਬ ਨਾਲ ਬਰਾਬਰ ਹੀ ਹੈ।
ਇਹਦਾ ਕਿੰਨਾ ਸਮਾਂ ਬਾਕੀ ਆ ਸੂਣ ਕਿੰਨ? ਹਾਂਜੀ, ਹਾਈਟ ਬਹੁਤ ਵਾਕਈ ਵੇਖ ਸਕਦੇ ਸੱਜਣੋ, ਬਾਈ ਦੇ ਮੋਢੇ ਤੇ ਆਉਂਦੀ ਮੱਝ।
ਹਾਂ, ਹਾਈਟ ਬਹੁਤ ਹੈ ਉਂਝ, ਪਿੱਠ ਪੀੜਾ ਪੂਰਾ ਹੀ।
ਹਾਂ, ਸਿੰਗ ਦੀ ਕੁਆਲਿਟੀ ਤੇ ਨੀਲੀ ਦੇ ਵਿੱਚ ਇਹ ਵੀ ਪਿਓਰ ਆ ਬਾਈ।
ਹਾਂ ਹਾਂ, ਇਹ ਵੀ ਖੋਲ ਕੇ ਵਿਖਾਈ ਮਾੜੀ ਖੋਲ।
ਹਾਂ, ਇਹ ਖੋਲ ਕੇ ਦਿਖਾਵਾਂਗੇ ਤੁਹਾਨੂੰ। ਬਾਈ ਦੀਆਂ ਜਿੰਨੀਆਂ ਕਿ ਤੁਸੀਂ ਵੀਡੀਓ ਵੇਖੀਆਂ, ਹਰੇਕ ਵੀਡੀਓ ਦੇ ਵਿੱਚ ਬਾਈ ਕੋਲੇ ਚੰਗੇ ਤੋਂ ਚੰਗਾ ਪਸ਼ੂ ਆਉਂਦਾ। ਸੋ ਜਿਹੜਾ ਪਸ਼ੂ ਪਾਲਕ ਚੰਗੇ ਪਸ਼ੂ ਖਰੀਦਣ ਦਾ ਚਾਹਵਾਨ, ਉਹ ਬਾਈ ਹੋਰਾਂ ਨਾਲ ਸੰਪਰਕ ਜ਼ਰੂਰ ਕਰ ਸਕਦੇ। ਬਾਕੀ ਬਾਈ ਹੋਰਾਂ ਦਾ ਸਾਫ਼ ਸੁਥਰਾ ਕੰਮ ਹੈ, ਇਹ ਮੈਂ ਤੁਹਾਨੂੰ ਕਹਿ ਸਕਦਾ। ਬਾਕੀ ਤੁਹਾਨੂੰ ਇਹ ਮੱਝ ਦੀ ਤਿਆਰੀ ਵਿਖਾਵਾਂਗੇ, ਹਾਲਾਂਕਿ ਇਹ ਕੱਚੀ ਆ, ਥੋੜਾ ਜਿਹਾ ਤੁਹਾਨੂੰ ਖੋਲ ਕੇ ਦਿਖਾਉਣ ਦੀ ਕੀਤੀ ਕੋਈ। ਥੱਲੋਂ ਸਫਾਈ ਬੜੀ ਅਡਰ ਦੀ ਵੇਖ ਸਕਦੇ। ਉੱਤੋਂ ਪਿੱਠ ਪੁੜਾ ਚੈੱਕ ਕਰੋ, ਖੁੱਲੇ ਪਿੱਠ ਪੁੜੇ ਸੱਜਣੋ। ਬਾਈ ਕਹਿੰਦਾ ਵੀਹ ਕਿਲੋ ਦੁੱਧ ਦੀ ਗਾਰੰਟੀ ਹੈ ਇਸ ਮੱਝ ਦੀ। ਚੈੱਕ ਕਰੋ, ਮੱਝ ਠੰਡੀ ਸੀਲ ਬੜੀ ਆ, ਮਸਤ ਹੋ ਕੇ ਤੁਰਦੀ ਆ ਤੇ ਧੌਣ ਚੱਕ ਕੇ ਉੱਪਰ ਜਾਂਦੀ ਹੈ, ਵੇਖ ਸਕਦੇ ਤੁਸੀਂ।
ਵੀਹ ਕਿਲੋ ਦੁੱਧ ਦੀ ਜਿਹੜਾ ਕਿ ਇਹਦਾ ਅਨੁਮਾਨ ਲਗਾ ਸਕਦੇ, ਬਾਈ ਕਹਿੰਦਾ ਗਰੰਟੀ ਹੈ ਇਸ ਦੀ ਵੀਹ ਕਿਲੋ ਦੁੱਧ ਦੀ। ਤੇ ਹਵਾਨੇ ਦੀ ਹਜੇ ਤਿਆਰੀ ਬਾਕੀ ਆ। ਕਿੰਨਾ ਸਮਾਂ ਬਾਕੀ ਦੱਸਿਆ ਬਾਈ ਇਸ ਦਾ?
ਇਹਦੇ ਦਸ ਦਿਨ ਬਾਕੀ ਹੈ ਜੀ।
ਹਜੇ ਦਸ ਦਿਨ ਪੈਂਡਿੰਗ ਆ ਜੀ, ਉਸ ਹਿਸਾਬ ਤੇ ਜੱਜਮੈਂਟ ਕਰੋ। ਤੇ ਉੱਪਰੋਂ ਪਿੱਠ ਪੁੜਾ ਚੈੱਕ ਕਰੋ ਮੱਝ ਦਾ, ਬੜੀ ਕੁਆਲਿਟੀ ਵਾਲੀ ਮੱਝ ਆ ਸੱਜਣੋ। ਤੁਹਾਨੂੰ ਦੱਸਿਆ ਵੀ ਬਾਈ ਕੋਲੇ ਪਸ਼ੂ ਜਿੰਨੇ ਕੁ ਵੇਖਿਆ ਅਜੇ ਤਾਈਂ ਚੰਗੇ ਤੋਂ ਚੰਗੇ ਆਉਂਦੇ ਆ। ਬਾਕੀ ਹੁਣ ਆਪਾਂ ਇਹਦੇ ਸਿੰਗਾਂ ਦੀ ਗੱਲ ਕਰੀਏ, ਥੋੜਾ ਜਿਹਾ ਸਿੰਗ ਖੁੱਲਾ ਬਟ ਇਹਦੀ ਬਾਡੀ ਤੇ ਜੱਜਦਾ, ਦੇਖ ਸਕਦੇ ਤੁਸੀਂ ਤੇ ਅੱਖਾਂ ਦੇਖ ਸਕਦੇ ਹੁਣ। ਨੀਲੀ ਰਾਵੀ ਵਾਲੇ ਇੱਕ ਇੱਕ ਕਰੈਕਟਰ ਨੂੰ ਪੂਰਾ ਕਰਦੀ ਮੱਝ। ਇੱਧਰਲੀ ਅੱਖ 'ਚ ਵੀ ਸੱਜਣੋ ਜਵਾਬ ਹੈਗਾ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਥੋੜਾ ਜਿਹਾ ਪਸ਼ੂ ਕੈਮਰੇ ਤੋਂ ਉਪਰਾ ਕਰਦਾ ਤੇ ਹਰੇਕ ਐਂਗਲ ਤੋਂ ਆਪਾਂ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਇੱਕ ਇਹ ਮੱਝ ਹਜੇ ਸੂਣ ਦੇ ਵਿੱਚ ਦਸ ਦਿਨ ਪੈਂਡਿੰਗ ਆ ਤੇ ਨਾਲ ਇੱਕ ਨੀਲੀ ਰਾਵੀ ਦੀ ਹੋਰ ਮੱਝ ਖੜੀ, ਉਹ ਵੀ ਸੂਣ ਦੇ ਵਿੱਚ ਹਜੇ ਕੱਚੀ ਆ। ਉਸ ਤੋਂ ਅੱਗੇ ਬਾਈ ਹੋਰਾਂ ਕੋਲੇ ਦੋ ਗਾਈਆਂ ਸੇਲ ਆ, ਇਹਨਾਂ ਦੀ ਵੀ ਕਰਦੇ ਆ ਗੱਲਬਾਤ। ਜੀ ਬਾਈ, ਕੀ ਡਿਟੇਲ ਆ ਜੀ ਇਸ ਦੀ?
ਇਹਨੇ ਦੂਜੇ ਸੂਏ ਸੂਣਾ ਜੀ ਮੱਝ ਗਾਂ ਨੇ।
ਇਹ ਐਚ ਐਫ ਚ ਨਹੀਂ ਲੱਗਦੀ, ਐਚ ਐਫ ਹੀ ਆ ਇਹ?
ਇਹਨੂੰ ਏਅਰ ਸ਼ੇਅਰ ਕਹਿੰਦੇ ਜੀ।
ਆਇਰ ਸ਼ਹਿਰ, ਆਇਰ ਸ਼ਹਿਰ ਬਰੀਡ ਆ ਸੱਜਣੋ ਇਹ।
ਹਾਂਜੀ, ਏਅਰ ਸ਼ੇਅਰ ਬਰੀਡ ਹੈ, ਪੂਰੀ ਪਿਓਰ ਕੁਆਲਿਟੀ ਦੀ ਹੈ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਜਾਓ, ਕੁਛ ਕਰੀ ਜਾਓ ਪਿੱਛੇ ਅੱਗੇ।
ਠੀਕ ਹੈ। ਇਹਦੇ ਦੁੱਧ ਦੀ ਕੁਆਲਿਟੀ ਐਚ ਐਫ ਦੇ ਨਾਲ ਥੋੜੀ ਜਿਹੀ ਬੈਟਰ ਹੁੰਦੀ ਬਈ, ਤੇ ਗਰਮੀ ਵੀ ਘੱਟ ਮੰਨਦੀ ਸ਼ਾਇਦ ਇਹ,
ਹਾਂਜੀ ਹਾਂਜੀ, ਬਿਲਕੁਲ, ਗਰਮੀ ਵੀ ਘੱਟ ਮੰਨਦੀ ਹੈ, ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਜੀ।
ਸੰਘਣਾ।
ਫੈਟ ਬਹੁਤ ਚੰਗੀ ਆਉਂਦੀ ਹੈ ਇਹਦੀ।
ਠੀਕ ਹੈ।
ਹਾਂਜੀ,
ਤੇ ਹੁਣ ਆਪਾਂ ਗੱਲ ਕਰੀਏ ਕਿੰਨਾ ਸੂਆ ਸੂਣਾ ਜੀ ਇਸਨੇ?
ਇਹਨੇ ਦੂਜਾ ਸੂਆ ਸੂਣਾ ਜੀ ਕਰਮਾਂ ਵਾਲੀ।
ਠੀਕ ਹੈ। ਕਿੰਨਾ ਸਮਾਂ ਪੈਂਡਿੰਗ ਆ ਬਾਈ ਸੂਣ ਚ ਇਸ ਦਾ?
ਇਹਦਾ ਇਹਦੇ ਮੰਨ ਕੇ ਚੱਲੋ ਤੁਸੀਂ ਹਫ਼ਤੇ ਤੋਂ ਦਸ ਦਿਨ ਇਹ ਵੀ ਲੈ ਲੇਗੀ ਵਿਚਕਾਰ।
ਠੀਕ ਹੈ, ਦਸ ਦਿਨਾਂ ਦੀ ਕੱਚੀ ਮੱਝ।
ਹਾਂ, ਪੂਰੀ ਤਿਆਰ ਹੋਏਗੀ ਅਜੇ, ਬਹੁਤ ਲੇਵਾ ਕੱਢਣਾ ਇਹਨੇ ਕਰਮਾਂ ਵਾਲੀ ਦੇ ਬਾਹਰ ਨੂੰ।
ਹਾਂਜੀ, ਹਜੇ ਤਾਂ ਕੱਚੀ ਬਿਲਕੁਲ ਉਵੇਂ ਦਿਸ ਰਹੀ ਹੈ।
ਹਾਂਜੀ, ਹਾਂ,
ਤੇ ਇਧਰੋਂ ਅਡਰ ਦੀ ਤੁਹਾਨੂੰ ਕੁਆਲਿਟੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਕਿੰਨੇ ਦੁੱਧ ਦੀ ਉਮੀਦ ਆ ਬਾਈ ਇਸ ਤੋਂ?
ਇਹ ਘੱਟੋ ਘੱਟ ਸੋਲਾਂ ਸਤਾਰਾਂ ਲੀਟਰ ਦੁੱਧ ਪਾ ਜੂਗੀ।
ਸੋਲਾਂ ਸਤਾਰਾਂ ਕਿਲੋ ਨਾਰਮਲ ਦੁੱਧ ਦੇ ਦੂਗੀ, ਹੈ ਨਾ?
ਹਾਂਜੀ ਹਾਂਜੀ
ਠੀਕ ਹੈ। ਆਇਰ ਸ਼ਹਿਰ ਸੱਜਣੋਂ ਗਾਂ ਵੇਖ ਸਕਦੇ ਆ, ਆਪਣੀ ਵੀਡੀਓ 'ਚ ਪਹਿਲੀ ਵਾਰ ਕਵਰ ਕਰ ਰਹੇ ਆ। ਤੇ ਇਹਦੀਆਂ ਖਾਸੀਅਤਾਂ ਇਹ ਆ ਵੀ ਇੱਕ ਤੇ ਗਰਮੀ ਨਹੀਂ ਮੰਨਦੀ, ਦੂਸਰਾ ਇਹਦਾ ਦੁੱਧ ਸੰਘਣਾ ਹੁੰਦਾ ਐਚ ਐਫ ਦੇ ਨਾਲੋਂ। ਤੇ ਬਾਕੀ ਜੇ ਗੱਲ ਕਰੀਏ ਦੁੱਧ ਦੇ ਵਿੱਚ ਫੈਟ ਜ਼ਿਆਦਾ ਹੁੰਦੀ ਆ, ਤੇ ਕਿਸੇ ਵੀ ਪ੍ਰਕਾਰ ਦੀ ਜੇ ਆਪਾਂ ਗੱਲ ਕਰੀਏ ਇਹਨਾਂ ਨੂੰ, ਜਿਹੜੀ ਕਿ ਸਾਂਭ ਸੰਭਾਈ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਮੱਝਾਂ ਵਾਲੀ ਸਾਂਭ ਸੰਭਾਲੀ ਹੁੰਦੀ ਹੈ ਇਹਨਾਂ ਦੀ ਜ਼ਿਆਦਾ, ਇਹ ਗਰਮੀ ਗੁਰਮੀ ਨਹੀਂ ਬਣਾਉਂਦੇ। ਉਸ ਤੋਂ ਅੱਗੇ ਬਾਈ ਕੋਲ ਇੱਕ ਹੋਰ ਐਚ ਐਫ ਗਾਂ ਵਿਕਾਊ ਆ, ਇਹਦੇ ਬਾਰੇ ਆਪਾਂ ਲੈਂਦੇ ਆ।
ਹਾਂਜੀ
ਤੇ ਹਾਈਟ ਲੈਂਥ ਦੂਜੀ ਦੇ ਨਾਲੋਂ ਜ਼ਿਆਦੇ ਆ।
ਹਾਂਜੀ।
ਕੀ ਇਹਦੀ ਬਾਰੇ ਜਾਣਕਾਰੀ?
ਇਹ ਹਫਤਾ ਇੱਕ ਲੈਊਗੀ ਜੀ ਸੂਣ ਤੇ, ਤੇ ਥੱਲਿਓ ਪੂਰੀ ਬਣਦੀ ਅਜੇ, ਪੂਰਾ ਖੁੱਲਣਾ ਇਹਨੇ।
ਹਾਂਜੀ, ਠੀਕ ਹੈ,
ਹਾਂ, ਤੀਜੇ ਸੂਏ ਸੂਣਾ ਜੀ।
ਓਕੇ,
ਦੁੱਧ ਵੀਹ ਲੀਟਰ ਪਲੱਸ ਦੀ ਗਰੰਟੀ ਹੈ ਜੀ।
ਠੀਕ ਹੈ।
ਹਾਂਜੀ,
ਹਜੇ ਇਹ ਵੀ ਕੱਚੀ ਹੈ ਸੱਜਣੋ, ਨਹੀਂ ਤੁਹਾਨੂੰ ਤੋੜ ਕੇ ਵਿਖਾਉਣੇ ਕਿਉਂਕਿ ਹਜੇ ਅਡਰ ਬਿਲਕੁਲ ਹੀ ਤੁਸੀਂ ਦੇਖ ਸਕਦੇ ਝਾਲਰਾਂ ਉਵੇਂ ਤੁਹਾਨੂੰ ਦਿਸ ਰਹੀਆਂ ਹੋਣਗੀਆਂ ਬੈਕ ਸਾਈਡ ਤੋਂ, ਢਿੱਲਾਂ ਉਵੇਂ ਪਈਆਂ ਹਜੇ, ਹਜੇ ਤਾਂ ਇਹਨੇ ਹਵਾਨਾ ਬਣਾਉਣਾ ਸ਼ੁਰੂ ਕਰਨਾ।
ਹਾਂ, ਹੂੰ, ਹਾਂਜੀ, ਤੋਰੀ।
ਬਾਕੀ ਹਾਈਟ ਲੈਂਥ ਦੀ ਸੱਜਣੋ ਕਾਫੀ ਵਧੀਆ ਗਾਂ ਇਹ। ਤੇ ਇਹ ਬਾਈ ਹੋਰਾਂ ਕੋਲ ਜਿਹੜੇ ਕਿ ਪਸ਼ੂ ਸੇਲ ਵਾਸਤੇ ਸੀਗੇ ਅੱਜ। ਪਹਿਲਾਂ ਬਾਈ ਹੋਰਾਂ ਦਾ ਆਪਾਂ ਐਡਰੈਸ ਵੀ ਕਨਫਰਮ ਕਰਾਂਗੇ ਤੇ ਉਹ ਥੋੜੀ ਜਿਹੀ ਗਾਂ ਜਿਹੜੀ ਤੋੜ ਕੇ ਵਿਖਾਉਣੀ ਆ, ਇਹ ਤੁਹਾਨੂੰ ਦਿਖਾ ਦਿੰਦੇ ਆਪਾਂ ਖੋਲ ਕੇ। ਸੋ ਇਹ ਇਸ ਦੇ ਇੱਧਰਲੇ ਪਾਸੇ ਥਣਾਂ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ।
ਕਿਹੋ ਜਿਹੇ ਬਾਈ ਹੋਰਾਂ ਦੇ ਜਾਨਵਰ ਲੱਗਦੇ ਆ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਬਾਅਦ 'ਚ ਆਪਾਂ ਜਿੰਨੀਆਂ ਕੁ ਵੀਡੀਓ ਬਾਈ ਹੋਰਾਂ ਦੀਆਂ ਕਵਰ ਕੀਤੀਆਂ, ਸਾਰੇ ਪਸ਼ੂ ਇੱਕ ਤੋਂ ਇੱਕ ਬਾਈ ਹੋਰਾਂ ਕੋਲ ਚੰਗੇ ਆਉਂਦੇ ਆ। ਸੋ ਇਸ ਤੋਂ ਅੱਗੇ ਜੇ ਆਪਾਂ ਜੇ ਗੱਲ ਕਰੀਏ ਮੱਝਾਂ ਦੀ, ਦੋ ਇਹ ਸੂਣ ਵਾਲੀਆਂ ਜੀ, ਇਹ ਵੀ ਕੱਚੀਆਂ ਹਜੇ। ਉਸ ਤੋਂ ਅੱਗੇ ਆਇਰ ਸ਼ਹਿਰ ਗਾਂ ਜਿਹੜੀ, ਇਹ ਵੀ ਸੂਣ ਵਾਲੀ ਹੈ, ਇਸ ਤੇ ਵੀ ਕੋਈ ਦਿਨ ਸੂਣ ਚ ਬਾਕੀ ਆ। ਨੈਕਸਟ ਜਿਹੜੀ ਐਚ ਐਫ ਗਾਂ, ਇਹ ਵੀ ਹਜੇ ਸੂਣ ਦੇ ਵਿੱਚ ਹਫਤਾ ਦਸ ਦਿਨ ਬਾਈ ਕਹਿੰਦੇ ਲੈਂਦੀ ਆ। ਅਡਰ ਦੀ ਕੁਆਲਿਟੀ ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਹਜੇ ਤਾਂ ਇਹਦੀ ਤਿਆਰੀ ਬਾਕੀ ਆ। ਇਹਦਾ ਚਲੋ ਤੁਹਾਨੂੰ ਸ਼ੌਂਕੀਆ ਤੌਰ ਤੇ ਸਿਰਫ ਦਿਖਾਤਾ ਵੀ ਪਸ਼ੂ ਦੀ ਤੌਰ ਤੋਂ ਜੱਜਮੈਂਟ ਹੋ ਜਾਂਦੀ ਆ। ਤੇ ਹਾਈਟ ਲੈਂਥ ਇਸ ਦੀ ਵੀ ਬਹੁਤ ਜ਼ਿਆਦਾ ਆ, ਬਾਈ ਦੇ ਕੱਦ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਪ੍ਰਿੰਟ ਪ੍ਰੁੰਟ ਇਹ ਤਾਂ ਵੀ ਬਹੁਤ ਸੋਹਣਾ ਕੁਦਰਤ ਨੇ ਦਿੱਤਾ ਹੋਇਆ। ਸੋ ਇਹ ਬਾਈ ਹੋਰਾਂ ਦੀ ਅੱਜ ਵੀਡੀਓ ਦੇ ਚਾਰ ਪਸ਼ੂ ਵਿਕਾਊ ਸੀਗੇ। ਬਾਈ ਆਪਣਾ ਐਡਰੈਸ ਕਨਫਰਮ ਕਰੀਏ ਆਪਾਂ।
ਹਾਂਜੀ, ਗੁਰੂ ਹਰਸਹਾਏ ਸ਼ਹਿਰ ਆਪਣਾ ਜੀ, ਫਰੀਦਕੋਟ ਰੋਡ, ਪਾਰਸ ਸਿਨੇਮੇ ਦੇ ਬਿਲਕੁਲ ਸਾਹਮਣੇ।
ਜੀ। ਠੀਕ ਹੈ।
ਹਾਂਜੀ।
ਆਪਣਾ ਸ਼ੁਭ ਨਾਮ ਤੇ ਮੋਬਾਈਲ ਨੰਬਰ ਸ਼ੇਅਰ ਕਰ ਦਿਓ।
ਹਾਂਜੀ, ਨਰੇਸ਼ ਕੁਮਾਰ ਪੁਰੀ ਆਪਣਾ ਨਾਮ ਹੈ ਜੀ।
ਠੀਕ ਹੈ ਜੀ।
ਪੂਰੀ ਡੇਅਰੀ ਫਾਰਮ ਦੇ ਨਾਂ ਤੇ ਆਪਣਾ ਅੱਡਾ ਜੀ।
ਠੀਕ ਹੈ ਜੀ।
ਤੇ ਨੜਿਨਵੇਂ ਇੱਕ ਚੁਤਾਲੀ ਜ਼ੀਰੋ ਸਤਾਸੀ ਅਠਵੰਜਾ ਆਪਣਾ ਫੋਨ ਨੰਬਰ ਹੈ ਜੀ।
Okay.
Double nine one double four zero eight seven five eight.
ਠੀਕ ਹੈ ਜੀ। ਸੇਲ ਵਾਲੇ ਪਸ਼ੂ ਆਪਣੇ ਕੋਲ ਹਰ ਟਾਈਮ ਰਹਿੰਦੇ ਆ?
ਹਰ ਟਾਈਮ ਹੀ ਰਹਿੰਦੇ ਜੀ।
ਠੀਕ ਹੈ ਜੀ। ਬਾਕੀ ਇਹ ਅੱਜ ਦੀ ਵੀਡੀਓ 'ਚ ਚਾਰ ਪਸ਼ੂ ਫੋਰ ਸੇਲ ਸੀ, ਸਾਰੀ ਡਿਟੇਲ ਆਪਾਂ ਇਹਨਾਂ ਦੀ ਲਈ ਆ। ਵੀਡੀਓ ਕਿਹੋ ਜਿਹੀ ਲੱਗੀ ਹੈ ਕਮੈਂਟ ਕਰਕੇ ਦੱਸਿਆ ਜੀ। ਧੰਨਵਾਦ ਵੀਡੀਓ ਲਾਸਟ ਤੱਕ ਦੇਖਣ ਲਈ। ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।